ਕੋਈ ਧੀ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਜਾਇਦਾਦ ਮੰਗਦਾ, ਕੋਈ ਵਿਦੇਸ਼ਾਂ ਦੀ ਅਰਦਾਸ ਕਰਦਾ, ਕੋਈ ਦੇਹ ਰੋਗਤਾ ਦੀ ਅਰਦਾਸ ਕਰਦਾ, ਕੋਈ ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਦਾ ਹੈ। ਹਰ ਬੰਦਾ ਆਪਣੇ ਆਪਣੇ ਮਨ ਦੀ ਭਾਵਨਾਵਾਂ ਲੈ ਕੇ ਆਉਂਦਾ ਹੈ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਉਹਦੀਆਂ ਭਾਵਨਾਵਾਂ ਨੂੰ ਪੂਰੀਆਂ ਕਰਦੇ ਨੇ। ਸਤਿਗੁਰੂ ਮਹਾਰਾਜ ਕਿਰਪਾ ਉਦੋਂ ਕਰਦੇ ਨੇ ਜਦੋਂ ਸ਼ਰਧਾ ਦੇ ਨਾਲ ਆ ਕੇ, ਭਾਵਨਾ ਦੇ ਨਾਲ ਆ ਕੇ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਨਮਸਕਾਰ ਕਰਦੇ ਹੋ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠਦੇ ਹੋ ਨਾ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਉਹਦੀ ਹਰ ਮੁਰਾਦ ਪੂਰੀ ਕਰ ਦਿੰਦੇ ਨੇ। ਆਓ ਕਰਮਾਂ ਵਾਲਿਓ, ਭਾਗਾਂ ਵਾਲਿਓ, ਜੋ ਇੱਕ ਸੱਚੇ ਗੁਰੂ ਦੇ ਚਰਨਾਂ ਵਿੱਚ ਬੈਠ ਰਹੇ ਹੋ, ਉਹ ਮਹਾਨ ਤਪਸਵੀ ਮਹਾਂਪੁਰਖ ਜਿਨ੍ਹਾਂ ਨੇ ਤਪ ਕੀਤਾ, ਜਿਨ੍ਹਾਂ ਦੀ ਅੱਜ ਬੰਦਗੀ ਬੋਲਦੀ ਹੈ, ਜਿਹੜਾ ਵੀ ਆ ਧਰਤੀ ਤੇ ਆ ਕੇ ਸਿਰ ਝੁਕਾਉਂਦਾ ਹੈ ਨਾ, ਸ਼੍ਰੀਮਾਨ ਸੰਤ ਬਾਬਾ ਵਸਾਵਾ ਸਿੰਘ ਜੀ ਉਹਨਾਂ ਦੀਆਂ ਝੋਲੀਆਂ ਭਰ ਕੇ ਤੋਰ ਦਿੰਦੇ ਨੇ। ਆਓ ਬੈਠਣਾ ਗੁਰੂ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਬੈਠਣਾ, ਜਿਵੇਂ ਨਾ ਭਾਈ ਗੋਂਦਾ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਿਰਾਏ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿੰਦਾ ਹੈ। ਜਦੋਂ ਵੀ ਉਹਨੇ ਬੈਠਿਆ ਹੋਣਾ, ਗੁਰੂ ਕੰਨੀ ਮੁਖ ਕਰਕੇ ਬਹਿਣਾ, ਗੁਰੂ ਦੇ ਅੰਗ ਸੰਗ ਰਹਿਣਾ, ਹਰ ਵੇਲੇ ਗੁਰੂ ਦੇ ਦਰਸ਼ਨ ਕਰਨੇ ਗੁਰੂ ਹਰਿਰਾਏ ਮਹਾਰਾਜ ਦੇ। ਇੱਕ ਦਿਨ ਮਹਾਰਾਜ ਕਹਿਣ ਲੱਗੇ ਭਾਈ ਗੋਂਦੇ ਨੂੰ, ਗੋਂਦਿਆ ਕਾਬਲ ਦੀ ਧਰਤੀ ਤੇ ਚਲਿਆ ਜਾ, ਉੱਥੇ ਜਾ ਕੇ ਸੰਗਤਾਂ ਨੂੰ ਨਾਮ ਜਪਾਵੀਂ, ਉੱਥੇ ਧਰਮਸ਼ਾਲਾ ਦੇ ਵਿੱਚ ਜਾ ਕੇ ਨਾਮ ਜਪਾਉਣਾ, ਗੁਰੂ ਦੀ ਗੱਲ ਕਰਨੀ ਹੈ ਤੇ ਭਲਾ ਕਰਨਾ ਸਭ ਦਾ। ਹੁਣ ਜੀ ਤਾਂ ਕਰਦਾ ਨਹੀਂ ਜੀ ਵੀ ਗੁਰੂ ਤੋਂ ਇੱਕ ਪਲ ਵੀ ਮੈਂ ਦੂਰ ਹੋ ਜਾਵਾਂ, ਹਰ ਰੋਜ਼ ਮਹਾਰਾਜ ਦੇ ਅੰਗ ਸੰਗ ਰਹਿੰਦਾ ਸੀ ਭਾਈ ਗੋਂਦਾ। ਤੇ ਹੁਣ ਮਹਾਰਾਜ ਦੇ ਬਚਨ ਵੀ ਮੰਨਣੇ ਸੀ। ਤਤਵਚਨ ਮਹਾਰਾਜ ਚਲਿਆ ਗਿਆ। ਸਮਾਂ ਲੰਘਦਾ ਗਿਆ, ਭਾਈ ਗੋਂਦਾ ਉਡੀਕ ਕਰਦਾ ਮਹਾਰਾਜ ਕਦੋਂ ਬੁਲਾਉਣਗੇ ਮੈਨੂੰ। ਇੱਕ ਦਿਨ ਕੀ ਹੋਇਆ, ਭਾਈ ਗੋਂਦੇ ਨੇ ਸੰਗਤਾਂ ਬੈਠੀਆਂ ਨੇ, ਨਾਮ ਜਪਾ ਰਿਹਾ ਤੇ ਭਾਈ ਗੋਂਦਾ ਸਮਾਧੀ ਲਾ ਕੇ ਬੈਠ ਜਾਂਦਾ ਹੈ। ਕਾਬਲ ਦੀ ਧਰਤੀ ਤੇ ਬੈਠਾ ਭਾਵਨਾ ਬਣਾ ਲਈ, ਗੁਰੂ ਦੇ ਚਰਨ ਫੜ ਕੇ ਬਹਿ ਗਿਆ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਉਧਰੋਂ ਗੁਰੂ ਹਰਿਰਾਏ ਮਹਾਰਾਜ ਜੀ ਦੀਵਾਨ ਸਜਿਆ ਹੋਇਆ, ਜਦੋਂ ਸਮਾਪਤੀ ਹੋਈ ਮਹਾਰਾਜ ਜੀ ਸਮਾਧੀ ਲਾਈ ਬੈਠੇ ਨੇ। ਗੱਲ ਕਰਨ ਲੱਗਿਆ, ਆਹ ਜਿਹੜੇ ਚਰਨਾਂ ਵਿੱਚ ਤੁਸੀਂ ਗੁਰੂ ਦੇ ਚਰਨਾਂ ਵਿੱਚ, ਮਹਾਂਪੁਰਖਾਂ ਦੇ ਚਰਨਾਂ ਵਿੱਚ ਬੈਠਦੇ ਹੋ ਨਾ, ਕੁਝ ਸਮਾਂ ਬੈਠਿਆ ਕਰੋ, ਭਾਵਨਾ ਬਣਾਇਆ ਕਰੋ, ਹਾਜ਼ਰੀ ਲਵਾਉਂਦੇ ਹੋ ਨਾ ਗੁਰੂ ਦੇ ਚਰਨ। ਆਪਾਂ ਕਹਿ ਰਹੇ ਹਾਂ ਮਹਾਰਾਜ ਤੇਰੇ ਚਰਨਾਂ ਵਿੱਚ ਆਏ ਹਾਂ, ਮਹਾਂਪੁਰਖੋ ਤੁਹਾਡੇ ਚਰਨਾਂ ਦੇ ਵਿੱਚ ਆਏ ਹੋ, ਸਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਵਾ ਦਿਓ। ਦੇਖੋ ਭਾਈ ਗੋਂਦੇ ਨੇ ਕਿਵੇਂ ਲਵਾਈ ਹੈ।
ਭਾਈ ਗੋਂਦਾ ਭਾਵਨਾ ਬਣਾਈ ਬੈਠਾ, ਚਰਨ ਫੜੀ ਬੈਠਾ, ਕਾਬਲ ਦੀ ਧਰਤੀ ਤੇ। ਉਧਰੋਂ ਮਹਾਰਾਜ ਆਸਣ ਤੇ ਬੈਠੇ ਨੇ, ਕੁਝ ਘੜੀਆਂ ਬੈਠੇ ਰਹੇ, ਹਿੱਲੇ ਨਾ। ਗੁਰਸਿੱਖਾਂ ਨੇ ਆਵਾਜ਼ ਮਾਰੀ, ਮਹਾਰਾਜ ਚਲੋ ਲੰਗਰ ਛਕੀਏ। ਮਹਾਰਾਜ ਬੋਲੇ ਨਾ। ਫਿਰ ਕੁਝ ਘੜੀਆਂ ਲੰਘੀਆਂ, ਫਿਰ ਸੇਵਾਦਾਰਾਂ ਨੇ ਕਿਹਾ, ਮਹਾਰਾਜ ਪ੍ਰਸਾਦਾ ਠੰਡਾ ਹੋ ਰਿਹਾ, ਚਲੋ। ਮਹਾਰਾਜ ਫੇਰ ਨਾ ਕੋਈ ਘੜੀਆਂ ਬੋਲੇ। ਕਾਫੀ ਘੜੀਆਂ ਲੰਘੀਆਂ, ਹੁਣ ਉਹ ਹੈਰਾਨ ਹੋ ਰਹੇ ਨੇ, ਪ੍ਰਸਾਦਾ ਠੰਡਾ ਹੋ ਰਿਹਾ, ਹੁਣ ਸੰਗਤ ਵੀ ਉਡੀਕ ਰਹੀ ਹੈ, ਮਹਾਰਾਜ ਆਉਣਗੇ ਫੇਰ ਪ੍ਰਸਾਦਾ ਛਕਾਂਗੇ। ਹੁਣ ਜਦੋਂ ਫੇਰ ਆ ਕੇ ਬੇਨਤੀ ਕੀਤੀ, ਮਹਾਰਾਜ ਸੰਗਤਾਂ ਉਡੀਕ ਰਹੀਆਂ ਨੇ, ਪ੍ਰਸਾਦਾ ਠੰਡਾ ਹੋ ਰਿਹਾ, ਮਹਾਰਾਜ ਪ੍ਰਸਾਦਾ ਛਕੋ। ਕੁਝ ਘੜੀ ਮਹਾਰਾਜ ਫੇਰ ਨਾ ਬੋਲੇ। ਫਿਰ ਮਹਾਰਾਜ ਦੇ ਨੇਤਰ ਖੁੱਲੇ, ਕਹਿਣ ਲੱਗੇ ਚਲੋ ਭਾਈ। ਉਹ ਗੁਰਸਿੱਖ ਪੁੱਛਦੇ ਨੇ, ਮਹਾਰਾਜ ਅਸੀਂ ਕੀ ਭਾਣਾ, ਅਸੀਂ ਇੰਨੀਆਂ ਆਵਾਜ਼ਾਂ ਮਾਰੀਆਂ ਮਹਾਰਾਜ, ਇੰਨੀਆਂ ਘੜੀਆਂ ਤੁਸੀਂ ਬੈਠੇ ਰਹੇ, ਕੀ ਗੱਲ ਮਹਾਰਾਜ? ਕਹਿਣ ਲੱਗੇ ਅੱਜ ਅਸੀਂ ਬੈਠੇ ਸੀ, ਸਮਾਧੀ ਲਾਈ, ਉੱਥੇ ਕਾਬਲ ਦੀ ਧਰਤੀ ਤੇ ਭਾਈ ਗੋਂਦਾ ਸਾਡੇ ਚਰਨ ਫੜੀ ਬੈਠਾ ਸੀ, ਜੇ ਅਸੀਂ ਹਿੱਲ ਪੈਂਦੇ ਨਾ ਉਹਦੀ ਭਾਵਨਾ ਤੇ ਫਰਕ ਪੈ ਜਾਣਾ ਸੀ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਜੇ ਅਸੀਂ ਹਿੱਲ ਪੈਂਦੇ ਉਹਦੀ ਭਾਵਨਾ ਤੇ ਫਰਕ ਪੈ ਜਾਣਾ ਸੀ। ਉਹ ਗੁਰਸਿੱਖਾਂ ਨੇ ਮਖੌਲ ਜਿਹਾ ਮੰਨਿਆ, ਏਦਾਂ ਕਿਵੇਂ ਹੋ ਸਕਦਾ, ਕਿੱਥੇ ਕਾਬਲ ਦੀ ਧਰਤੀ, ਮਹਾਰਾਜ ਤਾਂ ਵੀ ਮਖੌਲ ਕਰਦੇ ਨੇ, ਕਿਉਂਕਿ ਕਿੰਤੂ ਪਰੰਤੂ ਉਦੋਂ ਵੀ ਹੁੰਦਾ। ਹੁਣ ਜਦੋਂ ਕਾਬਲ ਦੀ ਧਰਤੀ ਤੋਂ ਭਾਈ ਗੋਂਦਾ ਸੰਗਤਾਂ ਸਮੇਤ ਆਇਆ ਨਾ, ਤੇ ਜਿਹੜੇ ਗੁਰੂ ਦੇ ਸਿੱਖ ਸੀ ਉਹਨਾਂ ਨੇ ਸੰਗਤਾਂ ਨੂੰ ਪੁੱਛਣਾ ਕੀਤਾ, ਭਾਈ ਇੱਕ ਦਿਨ ਭਾਈ ਗੋਂਦਾ ਏਦਾਂ ਬੈਠਾ ਸੀ? ਕਹਿੰਦੇ ਹਾਂ, ਇੱਕ ਦਿਨ ਭਾਈ ਗੋਂਦੇ ਨੇ ਭਾਵਨਾ ਬਣਾਈ, ਮਨ ਦੇ ਵਿੱਚ ਧਾਰਨ ਕਰ ਲਿਆ ਵੀ ਮੈਂ ਗੁਰੂ ਦੇ ਚਰਨ ਫੜੀ ਬੈਠਾ, ਚਰਨਾਂ 'ਚ ਬੈਠਾ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਉਹ ਕਹਿੰਦੇ ਤੁਹਾਨੂੰ ਕਿੱਦਾਂ ਪਤਾ ਲੱਗਿਆ, ਸੰਗਤ ਪੁੱਛਦੀ ਹੈ। ਉਹ ਕਹਿੰਦੇ ਇਧਰੋਂ ਦੀਨ ਦੁਨੀਆ ਦਾ ਮਾਲਕ ਗੁਰੂ ਹਰਿ ਰਾਏ ਮਹਾਰਾਜ ਸਮਾਧੀ ਲਾਈ, ਕਈ ਘੜੀਆਂ ਬੈਠੇ ਰਹੇ, ਹਿੱਲੇ ਨਹੀਂ, ਬੋਲੇ ਨਹੀਂ। ਕਹਿੰਦੇ ਸਾਡੇ ਚਰਨ ਭਾਈ ਗੋਂਦੇ ਨੇ ਫੜੇ ਹੋਏ ਨੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇੰਨੀ ਭਾਵਨਾ ਚਾਹੀਦੀ ਆ। ਆਪਾਂ ਬੈਠਦੇ ਨਾ ਗੁਰੂ ਦੇ ਚਰਨਾਂ ਵਿੱਚ, ਆਪ ਗੁਰੂ ਦੇ ਚਰਨਾਂ ਵਿੱਚ ਬੈਠੇ ਹੋ, ਮਹਾਂਪੁਰਖਾਂ ਦੇ ਚਰਨਾਂ 'ਤੇ ਬੈਠੇ, ਚਰਨ ਫੜ ਕੇ ਰੱਖਿਆ ਕਰੋ। ਠੀਕ ਹੈ, ਹਫ਼ਤੇ ਵਿੱਚੋਂ ਆਉਂਦੇ ਹੋ, ਸਮਾਂ ਘੱਟ ਹੁੰਦਾ, ਪਰ 10 ਮਿੰਟ ਬੈਠਿਆ ਵੀ ਕਰਿਆ ਕਰੋ। ਆਏ ਮੱਥਾ ਟੇਕ ਕੇ ਚਲੇ ਗਏ। ਮਹਾਰਾਜ ਕਹਿੰਦੇ ਉਹ ਮੈਂ ਤੇਰੇ ਨਾਲ ਗੱਲਾਂ ਕਰਨ ਨੂੰ ਤਿਆਰ ਹਾਂ, ਤੂੰ ਕਿਹੜਾ ਹਟਾ ਕੇ ਭੱਜਦਾ, ਮੈਂ ਤੇਰੀ ਬਾਂਹ ਫੜਨ ਨੂੰ ਤਿਆਰ ਹਾਂ, ਤੂੰ ਮੈਨੂੰ ਬਾਂਹ ਫੜਾਉਂਦਾ ਹੀ ਨਹੀਂ। ਆਇਆ ਮਿੰਟਾਂ ਮਿੰਟ ਚਲਿਆ ਗਿਆ। ਨਹੀਂ, ਸਮੇਂ ਤੋਂ ਸਮਾਂ ਕੱਢ ਕੇ ਆਉਂਦੇ ਆ। ਆਹ ਜਿਹੜੀਆਂ ਘੜੀਆਂ ਨੇ ਨਾ, ਇਹ ਬਿਨਾਂ ਕਰਮਾਂ ਤੋਂ ਨਹੀਂ ਮਿਲਦੀਆਂ।
ਅੱਜ ਜਿਹੜੇ ਤੁਸੀਂ ਬੈਠੇ ਹੋ, ਆਨੰਦ ਲੈ ਰਹੇ ਹੋ, ਇਹ ਘੜੀ ਤੁਹਾਡੀ ਸਫਲੀ ਹੈ। ਇਸੇ ਕਰਕੇ ਮਹਾਂਪੁਰਖਾਂ ਦੀ ਧਰਤੀ ਤੇ ਆਉਂਦੇ ਹੋ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮਹਾਂਪੁਰਖਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਨਾਲ ਆਨੰਦ ਲਿਆ, ਉਹਨਾਂ ਦੇ ਚਰਨ ਫੜੇ, ਚਰਨ ਛੱਡੇ ਨਹੀਂ। ਅੱਜ ਜਿੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨ ਫੜੇ ਨੇ ਬਾਬਾ ਜੀ ਨੇ, ਮਹਾਂਪੁਰਖਾਂ ਨੇ, ਤੇ ਅੱਜ ਦੁਨੀਆ ਉਹਨਾਂ ਦੇ ਚਰਨਾਂ ਨੂੰ ਨਮਸਕਾਰ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸਤਿਨਾਮ।